ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਵੀਰਵਾਰ ਦੇ ਦਿਨ ਦੁਰਲਭ ਸੰਜੋਗ ਬਣ ਰਿਹਾ ਹੈ, ਕਿਉਂਕਿ ਇਸ ਦਿਨ ਰਾਜਯੋਗ, ਅੰਮ੍ਰਿਤ ਸਿੱਧੀ ਯੋਗ, ਲਕਸ਼ਮੀ ਯੋਗ ਦਾ ਨਿਰਮਾਣ ਹੋ ਰਿਹਾ ਹੈ ਤੇ ਸ਼ੁੱਕਰਵਾਰ ਦੇ ਦਿਨ ਮਾਂ ਲਕਸ਼ਮੀ ਦੋਹਾਂ ਹੱਥਾਂ ਦੇ ਨਾਲ ਕਿਰਪਾ ਵਰਸਾਉਣ ਵਾਲੀ ਹੈ। ਤੇ ਇਸ ਦਿਨ ਜੇ ਤੁਸੀਂ ਝਾੜੂ ਦੇ ਨਾਲ ਜੁੜੇ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ, ਦੁੱਖ ਦਰਦ ਖਤਮ ਹੋ ਜਾਣਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਝਾੜੂ ਦੇ ਨਿਯਮ ਬਾਰੇ ਦੱਸਣ ਜਾ ਰਹੇ ਹਾਂ ਕਿ ਝਾੜੂ ਕਿਸ ਦਿਸ਼ਾ ਵਿੱਚ ਰੱਖਣਾ ਸ਼ੁਭ ਹੁੰਦਾ ਹੈ ਅਤੇ ਕਿਹੜੀਆਂ-ਕਿਹੜੀਆਂ ਗਲਤੀਆਂ ਹਨ ਜੋ ਅਸੀਂ ਨਹੀਂ ਕਰਨੀਆਂ ਹਨ। ਵਾਸਤੂ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਹਾਨੂੰ ਦਲਿੱਦਰ, ਗਰੀਬੀ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਨਹੀਂ ਤਾਂ ਜੇਕਰ ਤੁਸੀਂ ਇਹ ਗਲਤੀਆਂ ਕਰਦੇ ਹੋ। ਜੇ ਕਿਸੇ ਵਿਅਕਤੀ ਨੇ ਝਾੜੂ ਦਾ ਸਹੀ ਉਪਾਅ ਕਰ ਲਿਆ ਤਾਂ ਉਸ ਨੂੰ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਮਿਲਦਾ ਹੈ ਤੇ ਉਸਦੇ ਘਰ ਦੇ ਵਿੱਚ ਫਿਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਆਓ ਜਾਣਦੇ ਹਾਂ ਕਿ ਰਾਤ ਨੂੰ ਝਾੜੂ ਕਦੇ ਵੀ ਨਹੀਂ ਲਗਾਉਣਾ ਚਾਹੀਦਾ। ਹਿੰਦੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਝਾੜੂ ਲਗਾਉਣ ਦੇ ਸ਼ੁਭ ਮਹੂਰਤ, ਜਿਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਂਦੀ ਹੈ। ਝਾੜੂ ਬਹੁਤ ਹੀ ਮਾਂ ਲਕਸ਼ਮੀ ਨੂੰ ਪਿਆਰਾ ਹੁੰਦਾ ਹੈ। ਹਿੰਦੂ ਧਰਮ ਵਿੱਚ ਘਰ ਨੂੰ ਮੰਦਰ ਮੰਨਿਆ ਜਾਂਦਾ ਹੈ, ਇਸ ਲਈ ਕਿਹਾ ਜਾਂਦਾ ਹੈ ਕਿ ਸਾਨੂੰ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜੇ ਅਸੀਂ ਰੋਜ਼ ਸਾਫ਼ ਸਫਾਈ ਕਰਦੇ ਹਾਂ ਤਾਂ ਸਾਡੇ ਘਰ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਸਾਡੇ ਘਰ ਦੀ ਗਰੀਬੀ, ਦਲਿੱਦਰਤਾ ਕਦੇ ਵੀ ਨਹੀਂ ਆਉਂਦੀ। ਜੇ ਘਰ ਸਫਾਈ ਨਹੀਂ ਹੁੰਦੀ ਤੇ ਘਰ ਗੰਦਾ ਪਿਆ ਰਹਿੰਦਾ ਹੈ ਤਾਂ ਸਾਡੇ ਘਰ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ, ਜਿਸ ਨਾਲ ਘਰ ਦੀ ਬਰਕਤ ਰੁਕ ਜਾਂਦੀ ਹੈ। ਇੱਕ ਗੱਲ ਜਾਣ ਲਓ ਕਿ ਤੁਸੀਂ ਜਦੋਂ ਵੀ ਰਾਤ ਨੂੰ ਸੌਣ ਜਾਂਦੇ ਹੋ ਤਾਂ ਇੱਕ ਗੱਲ ਦਾ ਧਿਆਨ ਰੱਖੋ ਕਿ ਰਾਤ ਦੇ ਸਮੇਂ ਨਕਾਰਾਤਮਕ ਸ਼ਕਤੀ ਦਾ ਕਾਲ ਜਦੋਂ ਪ੍ਰਵੇਸ਼ ਕਰ ਜਾਂਦਾ ਹੈ, ਜੇ ਹਰ ਰੋਜ਼ ਝਾੜੂ ਲਗਾ ਰਹੇ ਹੋ ਤੇ ਸਹੀ ਸਮੇਂ ਤੇ ਲਗਾ ਰਹੇ ਹੋ ਤਾਂ ਕੋਈ ਵੀ ਸ਼ਕਤੀ ਪ੍ਰਵੇਸ਼ ਨਹੀਂ ਹੋਏਗੀ, ਉਹ ਹਮੇਸ਼ਾ ਹਮੇਸ਼ਾ ਲਈ ਨਿਕਲ ਜਾਵੇਗੀ। ਵਾਸਤੂ ਸ਼ਾਸਤਰ ਦੇ ਅਧਿਐਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਜਦੋਂ ਵੀ ਸੂਰਜ ਚੜ੍ਹਦਾ ਹੈ ਉਦੋਂ ਹੀ ਜਲਦ ਹੀ ਝਾੜੂ ਲਗਾ ਲੈਣਾ ਚਾਹੀਦਾ ਹੈ। ਸਵੇਰੇ ਝਾੜੂ ਲਗਾਉਣ ਨਾਲ ਨਕਾਰਾਤਮਕ ਸ਼ਕਤੀਆਂ ਬਾਹਰ ਨਿਕਲ ਕੇ ਸਕਾਰਾਤਮਕ ਸ਼ਕਤੀਆਂ ਅੰਦਰ ਵਾਸ ਕਰਦੀਆਂ ਹਨ। ਸਭ ਤੋਂ ਚੰਗਾ ਸਮਾਂ ਝਾੜੂ ਲਗਾਉਣ ਦਾ ਉਹ ਹੁੰਦਾ ਹੈ ਸਵੇਰ ਦਾ ਵੇਲਾ।
ਜੇ ਸਵੇਰੇ ਜਲਦੀ ਝਾੜੂ ਨਹੀਂ ਲਗਾਉਂਦੇ ਤਾਂ ਦੁਪਹਿਰ ਤੋਂ ਥੋੜ੍ਹਾ ਸਮਾਂ ਪਹਿਲਾਂ ਲਗਾ ਸਕਦੇ ਹੋ। ਇਹ ਬਹੁਤ ਹੀ ਸ਼ੁਭ ਹੁੰਦਾ ਹੈ। ਮਾਤਾ ਲਕਸ਼ਮੀ ਜ਼ਰੂਰ ਵਾਸ ਕਰਨ ਆਉਂਦੀ ਹੈ। ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਝਾੜੂ ਇੱਕ ਬਹੁਤ ਹੀ ਆਮ ਜਿਹੀ ਚੀਜ਼ ਹੈ, ਹਰੇਕ ਘਰ ਵਿੱਚ ਮਿਲ ਜਾਂਦੀ ਹੈ ਅਤੇ ਹਰ ਘਰ ਉਪਲਬਧ ਹੁੰਦੀ ਹੈ। ਪਰ ਕਈ ਲੋਕਾਂ ਨੂੰ ਝਾੜੂ ਦੇ ਨਿਯਮ ਦਾ ਨਹੀਂ ਪਤਾ ਹੁੰਦਾ, ਜਿਸ ਦੀ ਵਜ੍ਹਾ ਦੇ ਨਾਲ ਉਹ ਜਾਣੇ ਅਣਜਾਣੇ ਅਜਿਹੀਆਂ ਗਲਤੀਆਂ ਕਰਦੇ ਹਨ, ਜਿਸ ਦੀ ਵਜ੍ਹਾ ਦੇ ਨਾਲ ਮਾਂ ਲਕਸ਼ਮੀ ਰੁੱਸ ਜਾਂਦੇ ਹਨ। ਜੇ ਪੈਸਾ ਆ ਰਿਹਾ ਸੀ ਤਾਂ ਉਹ ਆਉਣਾ ਬੰਦ ਹੋ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਤੁਸੀਂ ਝਾੜੂ ਦਾ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰਦੇ, ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਸ ਦਾ ਪ੍ਰਯੋਗ ਸਹੀ ਨਹੀਂ ਕਰਦੇ। ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਤੁਸੀਂ ਝਾੜੂ ਦੇ ਕੁਝ ਉਪਾਅ ਕਰ ਲੈਂਦੇ ਹੋ ਜੋ ਅਸੀਂ ਦੱਸਣ ਜਾ ਰਹੇ ਹਾਂ, ਤਾਂ ਮਾਂ ਲਕਸ਼ਮੀ ਜੀ ਦੀ ਕਿਰਪਾ ਜ਼ਰੂਰ ਹੁੰਦੀ ਹੈ। ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਮਿਲਦਾ ਹੈ ਤੇ ਧਨ ਦਾ ਆਗਮਨ ਘਰ ਵਿੱਚ ਹੁੰਦਾ ਹੈ। ਸਭ ਤੋਂ ਪਹਿਲੀ ਗੱਲ, ਕਦੇ ਵੀ ਝਾੜੂ ਨੂੰ ਆਪਣੀਆਂ ਨਜ਼ਰਾਂ ਸਾਹਮਣੇ ਨਾ ਰੱਖੋ। ਝਾੜੂ ਨੂੰ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖੋ ਕਿ ਕਿਸੇ ਬਾਹਰ ਦੇ ਇਨਸਾਨ ਦੀ ਉਸ ਤੇ ਨਜ਼ਰ ਨਾ ਆਵੇ। ਇੱਕ ਦੋ ਵਾਰ ਦੇਖਣਾ ਤਾਂ ਠੀਕ ਹੈ, ਪਰ ਜੇ ਵਾਰ-ਵਾਰ ਨਜ਼ਰ ਤੁਹਾਡੇ ਉੱਤੇ ਪਵੇ ਤਾਂ ਇਹ ਠੀਕ ਨਹੀਂ ਹੈ, ਅਸ਼ੁਭ ਹੁੰਦਾ ਹੈ। ਦੂਸਰਾ ਨਿਯਮ ਕਹਿੰਦੇ ਹਨ ਕਿ ਕਦੇ ਵੀ ਪੁਰਾਣੀ ਝਾੜੂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਦੇਖਿਆ ਗਿਆ ਹੈ ਕਿ ਆਲਸ ਦੇ ਮਾਰੇ ਕਈ ਲੋਕ ਪੁਰਾਣੀ ਝਾੜੂ ਦਾ ਇਸਤੇਮਾਲ ਹੀ ਕਰੀ ਜਾਂਦੇ ਹਨ, ਉਸੇ ਨਾਲ ਹੀ ਸਾਫ਼ ਸਫਾਈ ਕਰਦੇ ਹਨ। ਇਹ ਬਹੁਤ ਹੀ ਅਸ਼ੁਭ ਹੁੰਦਾ ਹੈ। ਆਫਿਸ ਹੋਵੇ, ਘਰ ਹੋਵੇ, ਕਦੇ ਵੀ ਟੁੱਟੀ ਹੋਈ ਝਾੜੂ ਦਾ ਇਸਤੇਮਾਲ ਕਰਕੇ ਸਫਾਈ ਨਹੀਂ ਕਰਨੀ ਚਾਹੀਦੀ। ਇਸ ਨਾਲ ਤੁਹਾਡੇ ਘਰ ਦਿੱਕਤਾਂ, ਪਰੇਸ਼ਾਨੀਆਂ ਆਉਂਦੀਆਂ ਹਨ। ਤੀਸਰਾ ਨਿਯਮ ਕਹਿੰਦੇ ਹਨ ਕਿ ਝਾੜੂ ਕਦੇ ਵੀ ਖੜ੍ਹਾ ਨਹੀਂ ਰੱਖਣਾ ਚਾਹੀਦਾ। ਇਹ ਬਹੁਤ ਹੀ ਅਪਸ਼ਗਨ ਹੁੰਦਾ ਹੈ। ਝਾੜੂ ਹਮੇਸ਼ਾ ਹੀ ਲਟਾ ਕੇ ਰੱਖਣਾ ਚਾਹੀਦਾ ਹੈ। ਚੌਥਾ ਨਿਯਮ, ਸ਼ਾਮ ਦੇ ਸਮੇਂ ਕਦੇ ਵੀ ਝਾੜੂ ਨਾ ਲਗਾਓ। ਜੇਕਰ ਝਾੜੂ ਸ਼ਾਮ ਨੂੰ ਲੱਗਦਾ ਹੈ ਤਾਂ ਉਸ ਘਰ ਵਿੱਚ ਮਾਂ ਲਕਸ਼ਮੀ ਕਦੇ ਵੀ ਵਾਸ ਨਹੀਂ ਕਰਨ ਆਉਂਦੀ, ਮਾਤਾ ਰੁੱਸ ਜਾਂਦੀ ਹੈ। ਪੰਜਵਾਂ ਨਿਯਮ ਹੈ ਜੀ, ਝਾੜੂ ਨੂੰ ਕਦੇ ਵੀ ਪੈਰਾਂ ਨਾਲ ਨਾ ਠੋਕਰ ਮਾਰੋ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਝਾੜੂ ਮਾਂ ਲਕਸ਼ਮੀ ਜੀ ਦਾ ਪ੍ਰਤੀਕ ਹੈ। ਝਾੜੂ ਨੂੰ ਠੋਕਰ ਨਾ ਲਗਾਓ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ। ਛੇਵਾਂ ਨਿਯਮ ਕਿ ਝਾੜੂ ਨੂੰ ਕਦੇ ਵੀ ਗੰਦੀ ਜਗ੍ਹਾ ਤੇ ਨਹੀਂ ਰੱਖਣਾ, ਨਾ ਟੋਇਲਟ ਵਿੱਚ ਤੇ ਨਾ ਹੀ ਬਾਥਰੂਮ ਦੇ ਵਿੱਚ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਨਿਸ਼ਚਿਤ ਹੀ ਮਾਂ ਲਕਸ਼ਮੀ ਜੀ ਨਾਰਾਜ਼ ਹੋ ਜਾਂਦੇ ਹਨ। ਸਾਧ ਸੰਗਤ ਜੀ, ਝਾੜੂ ਨੂੰ ਸਾਫ਼ ਸੁਥਰੇ ਪਾਣੀ ਦੇ ਨਾਲ ਧੋਵੋ, ਕਦੇ ਵੀ ਗੰਦੇ ਪਾਣੀ ਨਾਲ ਝਾੜੂ ਨਾ ਧੋਵੋ।
ਜੇਕਰ ਅਜਿਹਾ ਕਰਦੇ ਹੋ ਤਾਂ ਤੁਹਾਨੂੰ ਬਹੁਤ ਪਾਪ ਲੱਗਦਾ ਹੈ। ਅਸੀਂ ਤੁਹਾਨੂੰ ਜੋ ਨਿਯਮ ਦੱਸੇ, ਉਹ ਜਾਣਨੇ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਸਨ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਝਾੜੂ ਨੂੰ ਲੈ ਕੇ ਅਜਿਹੇ ਕਿਹੜੇ ਉਪਾਅ ਹਨ ਜਿਸ ਨਾਲ ਲਕਸ਼ਮੀ ਜੀ ਦਾ ਆਸ਼ੀਰਵਾਦ ਮਿਲਦਾ ਹੈ, ਧਨ ਦਾ ਵਾਸ ਘਰ ਵਿੱਚ ਤੇਜ਼ੀ ਦੇ ਨਾਲ ਹੁੰਦਾ ਹੈ। ਸੰਗਤ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਸਕਾਰਾਤਮਕ ਸ਼ਕਤੀਆਂ ਦਾ ਵਾਸ ਰਹੇ ਤਾਂ ਧਿਆਨ ਰੱਖੋ, ਜਦੋਂ ਵੀ ਸੂਰਜ ਉਦੇ ਹੁੰਦਾ ਹੈ ਤਾਂ ਤੁਰੰਤ ਹੀ ਝਾੜੂ ਲਗਾ ਦਿਓ। ਇਹ ਬਹੁਤ ਹੀ ਸ਼ੁਭ ਹੁੰਦਾ ਹੈ। ਜੇ ਤੁਸੀਂ ਸ਼ੁੱਕਰਵਾਰ ਦੇ ਦਿਨ ਝਾੜੂ ਲਗਾ ਰਹੇ ਹੋ ਤਾਂ ਘਰ ਦੀ ਬਾਹਰਲੀ ਮੁੱਖ ਦੀਵਾਰ ਤੇ ਨਮਕ ਸੁੱਟ ਦਿਓ ਤੇ ਫਿਰ ਝਾੜੂ ਲਗਾਓ। ਇਹ ਬਹੁਤ ਹੀ ਸ਼ੁਭ ਹੁੰਦਾ ਹੈ ਅਤੇ ਮਾਂ ਲਕਸ਼ਮੀ ਜੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ। ਦੂਸਰਾ, ਜੇ ਕਦੇ ਵੀ ਝਾੜੂ ਖਰੀਦਣ ਦੇ ਲਈ ਜਾ ਰਹੇ ਹੋ ਤਾਂ ਸ਼ਨੀਵਾਰ ਦੇ ਦਿਨ ਹੀ ਖਰੀਦੋ, ਇਹ ਸ਼ੁਭ ਹੁੰਦਾ ਹੈ। ਤੀਸਰਾ, ਧਿਆਨ ਰੱਖੋ ਕਿ ਜੇ ਤੁਹਾਡੇ ਘਰ ਦਾ ਝਾੜੂ ਉਸ ਨੂੰ ਪੱਛਮ ਦਿਸ਼ਾ ਵਿੱਚ ਰੱਖੋ। ਇਸ ਨਾਲ ਸਕਾਰਾਤਮਕ ਸ਼ਕਤੀਆਂ ਦਾ ਵਾਸ ਹੁੰਦਾ ਹੈ ਅਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੁਸੀਂ ਜੋ ਵੀ ਕੰਮ ਕਰੋਗੇ ਉਸ ਵਿੱਚ ਸਫਲਤਾ ਮਿਲਦੀ ਹੈ। ਜੇ ਝਾੜੂ ਨੂੰ ਉੱਤਰ ਦਿਸ਼ਾ ਵਿੱਚ ਰੱਖਦੇ ਹੋ, ਧਨ ਸੰਬੰਧੀ ਜਿਹੜੇ ਵੀ ਫੈਸਲੇ ਲਵੋਗੇ ਉਸ ਨਾਲ ਤੁਹਾਨੂੰ ਫਾਇਦਾ ਹੋਵੇਗਾ। ਧਨ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਦੂਰ ਹੋਣਗੀਆਂ। ਇੱਕ ਗੱਲ ਕਹਾਂਗੇ ਕਿ ਜੇਕਰ ਤੁਸੀਂ ਝਾੜੂ ਸੁਪਨੇ ਵਿੱਚ ਦੇਖਦੇ ਹੋ ਤਾਂ ਇਹ ਅਸ਼ੁਭ ਹੁੰਦਾ ਹੈ। ਮਤਲਬ ਤੁਸੀਂ ਸੁਪਨੇ ਵਿੱਚ ਦੇਖ ਰਹੇ ਹੋ ਕਿ ਤੁਸੀਂ ਝਾੜੂ ਲਗਾ ਰਹੇ ਹੋ, ਇਹ ਅਸ਼ੁਭ ਮੰਨਿਆ ਗਿਆ ਹੈ। ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਮੰਨ ਲਓ ਤੁਸੀਂ ਮਾਰਕੀਟ ਹੋ, ਕਿਸੇ ਹੋਰ ਵੀ ਜਗ੍ਹਾ ਤੇ ਹੋ, ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਇੱਥੇ ਪੈਸਾ ਨਾ ਲਗਾਓ। ਦੂਸਰਾ, ਜੇ ਤੁਸੀਂ ਸੁਪਨੇ ਵਿੱਚ ਮੰਦਰ ਵਿੱਚ ਝਾੜੂ ਲਗਾ ਰਹੇ ਹੋ, ਮੰਨ ਲਓ ਜੋ ਕਠਿਨਾਈ ਵਾਲੇ ਦਿਨ ਸੀ ਉਹ ਚਲੇ ਜਾਣਗੇ, ਮਾਂ ਲਕਸ਼ਮੀ ਘਰ ਵਾਸ ਕਰੇਗੀ। ਇਹ ਬਹੁਤ ਹੀ ਸ਼ੁਭ ਹੁੰਦਾ ਹੈ। ਜੇ ਤੁਸੀਂ ਸੁਪਨੇ ਦੇਖਦੇ ਹੋ ਕਿ ਤੁਹਾਡਾ ਕੋਈ ਮੈਂਬਰ ਝਾੜੂ ਲਗਾ ਰਿਹਾ ਹੈ, ਇਹ ਉਸ ਲਈ ਬਹੁਤ ਹੀ ਸ਼ੁਭ ਸੰਕੇਤ ਹੈ। ਉਸ ਦਾ ਸਮਾਂ ਚੰਗਾ ਆਉਣ ਵਾਲਾ ਹੈ। ਹੁਣ ਅਸੀਂ ਤੁਹਾਨੂੰ ਪ੍ਰਯੋਗ ਦਿੰਦੇ ਹਾਂ, ਜੇ ਤੁਸੀਂ ਇਹ ਉਪਾਅ ਕਰ ਲਿਆ ਤਾਂ ਤੁਹਾਡੇ ਜੀਵਨ ਵਿੱਚ ਧਨ ਦਾ ਆਗਮਨ ਬਹੁਤ ਤੇਜ਼ੀ ਨਾਲ ਹੋਵੇਗਾ। ਸ਼ੁੱਕਰਵਾਰ ਦਾ ਦਿਨ ਮਾਂ ਲਕਸ਼ਮੀ ਜੀ ਦਾ ਹੁੰਦਾ ਹੈ। ਇਸ ਦਿਨ ਦਾ ਉਪਾਅ ਖਾਲੀ ਨਹੀਂ ਜਾਂਦਾ। ਇਹ ਉਪਾਅ ਪੰਜ ਸ਼ੁੱਕਰਵਾਰ ਦਾ ਹੈ। ਪਹਿਲੇ ਸ਼ੁੱਕਰਵਾਰ ਫਿਰ ਉਪਵਾਸ ਸ਼ੁਰੂ ਕਰਨ ਤੋਂ ਪਹਿਲਾਂ ਭੋਜਨ ਕਰਨਾ ਛੱਡ ਦੇਵੋ, ਨਹੀਂ ਤਾਂ ਪੂਜਾ ਸੰਪੂਰਨ ਨਹੀਂ ਹੁੰਦੀ ਤੇ ਮਾਂ ਲਕਸ਼ਮੀ ਦਾ ਆਸ਼ੀਰਵਾਦ ਨਹੀਂ ਮਿਲਦਾ। ਪੰਜ ਸ਼ੁੱਕਰਵਾਰ ਘਰ ਦੇ ਝਾੜੂ ਦੇ ਨੀਚੇ ਦੋ ਲੌਂਗ ਦਬਾ ਕੇ ਰੱਖ ਦਿਓ।
ਇਸ ਨੂੰ ਪਹਿਲੇ ਸ਼ੁੱਕਰਵਾਰ ਤੋਂ ਬਾਅਦ ਦੂਸਰੇ ਸ਼ੁੱਕਰਵਾਰ ਲਾਲ ਕੱਪੜੇ ਵਿੱਚ ਰੱਖ ਦਿਓ, ਜਿੱਥੇ ਲੌਂਗ ਦਬਾ ਰਹੇ ਹੋ। ਅਜਿਹਾ ਜੋ ਤੁਸੀਂ ਕਰਦੇ ਹੋ, ਆਪਣੀ ਅਲਮਾਰੀ ਵਿੱਚ ਰੱਖਦੇ ਹੋ ਤਾਂ ਇੱਥੇ ਹੀ ਪਿਆ ਰਹਿਣ ਦਿਓ। ਲੁਕਾਉਣ ਦੇ ਸਮੇਂ ਉਹਨਾਂ ਨੂੰ ਅਤੇ ਦਬਾਉਣ ਦੇ ਸਮੇਂ ਉਹਨਾਂ ਨੂੰ ਕੱਢ ਕੇ ਕਿਸੇ ਵੀ ਪਵਿੱਤਰ ਨਦੀ ਵਿੱਚ ਵਹਾ ਦਿਓ ਤਾਂ ਧਨ ਦੇ ਜਿਹੜੇ ਰਸਤੇ ਬੰਦ ਸੀ ਉਹ ਖੁੱਲ੍ਹ ਜਾਣਗੇ। ਇਸ ਦਿਨ ਮਾਂ ਲਕਸ਼ਮੀ ਜੀ ਦੀ ਕਥਾ ਜ਼ਰੂਰ ਸੁਣਨੀ ਚਾਹੀਦੀ ਹੈ ਕਿ ਇੱਕ ਪਿੰਡ ਵਿੱਚ ਬਹੁਤ ਲੋਕ ਰਹਿੰਦੇ ਸਨ ਜੋ ਆਪਣਾ ਕੰਮ ਮਨ ਲਗਾ ਕੇ ਕਰਦੇ ਸੀ, ਪਰ ਆਪਸ ਵਿੱਚ ਕੋਈ ਮਦਦ ਨਹੀਂ ਕਰਦਾ। ਪੂਜਾ ਪਾਠ ਘੱਟ ਹੋ ਗਿਆ ਸੀ ਤੇ ਬੁਰਾਈਆਂ ਵੱਧ ਗਈਆਂ ਸੀ। ਸ਼ਰਾਬ ਜੂਆ ਚੱਲਦਾ ਸੀ, ਚੋਰੀ ਡਕੈਤੀ ਵਰਗੇ ਬੁਰੇ ਕੰਮ ਹੁੰਦੇ ਸੀ। ਕੁਝ ਚੰਗੇ ਲੋਕ ਵੀ ਰਹਿੰਦੇ ਸੀ, ਧਾਰਮਿਕ ਪਰ ਸੰਤੋਸ਼ੀ ਸੁਭਾਅ ਵਾਲੇ। ਉਸ ਵਿੱਚੋਂ ਇੱਕ ਵਿਵੇਕ ਸੀ, ਉਹ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ ਸੀ ਅਤੇ ਪ੍ਰਭੂ ਭਜਨ ਵਿੱਚ ਚੰਗਾ ਸਮਾਂ ਬਿਤਾ ਰਿਹਾ ਸੀ। ਸ਼ਹਿਰ ਦੇ ਲੋਕ ਉਸ ਦੀ ਪ੍ਰਸ਼ੰਸਾ ਕਰਦੇ ਸੀ। ਦੇਖਦੇ ਹੀ ਦੇਖਦੇ ਸਮਾਂ ਬਦਲ ਗਿਆ। ਉਸ ਦਾ ਪਤੀ ਬੁਰੇ ਲੋਕਾਂ ਦੇ ਨਾਲ ਦੋਸਤੀ ਕਰ ਬੈਠਾ। ਉਹ ਜਲਦੀ ਤੋਂ ਜਲਦੀ ਕਰੋੜਪਤੀ ਬਣਨ ਦੇ ਸੁਪਨੇ ਲੈਣ ਲੱਗਾ। ਇਸ ਲਈ ਗਲਤ ਰਸਤੇ ਤੇ ਚੱਲਣ ਲੱਗ ਗਿਆ ਤੇ ਕਰੋੜਪਤੀ ਬਣ ਗਿਆ। ਭਾਵ ਕਿ ਰਸਤੇ ਦੇ ਭਿਖਾਰੀ ਵਾਂਗ ਹਾਲਾਤ ਹੋ ਗਏ ਸੀ। ਸ਼ਰਾਬ, ਜੂਆ, ਚਰਚ ਸਾਰੀਆਂ ਆਦਤਾਂ ਵਿੱਚ ਫਸ ਗਿਆ। ਉਸਨੇ ਸਭ ਕੁਝ ਜੂਏ ਵਿੱਚ ਗਵਾ ਲਿਆ। ਸ਼ੀਲਾ ਨੂੰ ਬਹੁਤ ਦੁੱਖ ਹੋਇਆ ਕਿ ਉਹ ਭਗਵਾਨ ਤੇ ਭਰੋਸਾ ਕਰਕੇ ਕੁਝ ਕਰ ਸਕਦੀ ਹੈ। ਉਹ ਪ੍ਰਭੂ ਦੀ ਭਗਤੀ ਵਿੱਚ ਸਮਾਂ ਬਿਤਾਉਣ ਲੱਗੀ। ਇੱਕ ਦਿਨ ਅਚਾਨਕ ਹੀ ਉਸਦੇ ਘਰ ਕੋਈ ਆਇਆ। ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਇੱਕ ਮਾਈ ਖੜ੍ਹੀ ਸੀ। ਉਸਦੇ ਚਿਹਰੇ ਤੇ ਅਨੋਖਾ ਹੀ ਨਿਖਾਰ ਆ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਅੰਮ੍ਰਿਤ ਭਰਿਆ ਸੀ। ਸ਼ੀਲਾ ਦੇ ਮਨ ਵਿੱਚ ਅਪਾਰ ਸ਼ਾਂਤੀ ਛਾ ਗਈ। ਸ਼ੀਲਾ ਉਸ ਨੂੰ ਅੰਦਰ ਲੈ ਆਈ ਤੇ ਘਰ ਬਿਠਾਉਣ ਲਈ ਕੁਝ ਵੀ ਨਹੀਂ ਸੀ। ਉਸਨੇ ਫੱਟੀ ਹੋਈ ਚਾਦਰ ਤੇ ਬਿਠਾਇਆ ਤੇ ਰੋ ਪਈ। ਮਾਈ ਬੋਲੀ, ਸ਼ੀਲਾ, ਮੈਂ ਤੁਹਾਨੂੰ ਪਛਾਣਿਆ ਨਹੀਂ। ਰੋਜ਼ ਲਕਸ਼ਮੀ ਜੀ ਦੇ ਮੰਦਰ ਵਿੱਚ ਭਜਨ ਕੀਰਤਨ ਦੇ ਸਮੇਂ ਮੈਂ ਵੀ ਉੱਥੇ ਆਉਂਦੀ ਹੁੰਦੀ ਸੀ। ਇਹ ਗੱਲ ਸ਼ੀਲਾ ਸਮਝ ਨਹੀਂ ਰਹੀ ਸੀ। ਉਹ ਕਹਿਣ ਲੱਗੀ, ਕਈ ਦਿਨਾਂ ਤੋਂ ਤੂੰ ਮੰਦਰ ਨਹੀਂ ਆਈ, ਮੈਂ ਤੈਨੂੰ ਦੇਖਣ ਆ ਗਈ। ਸ਼ੀਲਾ ਦੀਆਂ ਅੱਖਾਂ ਵਿੱਚ ਹੰਝੂ ਸਨ। ਮਾਈ ਨੇ ਕਿਹਾ, ਸੁੱਖ ਦੁੱਖ ਤਾਂ ਪਰਛਾਵੇਂ ਵਰਗੇ ਹਨ, ਆਉਂਦੇ ਜਾਂਦੇ ਰਹਿੰਦੇ ਹਨ। ਉਸ ਨੇ ਸਾਰੀ ਕਹਾਣੀ ਮਾਈ ਨੂੰ ਸੁਣਾਈ। ਉਸ ਨੇ ਕਿਹਾ ਕਿ ਹਰ ਇਨਸਾਨ ਨੂੰ ਆਪਣੇ ਕਰਮ ਭੁਗਤਣੇ ਪੈਂਦੇ ਹਨ। ਤੂੰ ਚਿੰਤਾ ਨਾ ਕਰ, ਤੂੰ ਕਰਮ ਭੋਗ ਚੁੱਕੀ ਹੈ, ਹੁਣ ਸੁੱਖ ਦੇ ਦਿਨ ਹੋਣਗੇ। ਤੂੰ ਲਕਸ਼ਮੀ ਜੀ ਦੀ ਭਗਤ ਹੈ, ਉਹ ਆਪਣੇ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੀ ਹੈ। ਤੂੰ ਤੇਰਾਂ ਸ਼ੁੱਕਰਵਾਰ ਦਾ ਮਾਂ ਲਕਸ਼ਮੀ ਜੀ ਦਾ ਵਰਤ ਰੱਖ, ਸਭ ਠੀਕ ਹੋ ਜਾਵੇਗਾ। ਉਸਨੇ ਸਾਰੀ ਵਿਧੀ ਸ਼ੀਲਾ ਨੂੰ ਦੱਸੀ। ਇਹ ਬਹੁਤ ਹੀ ਸਰਲ ਵਰਤ ਹੈ। ਇਸ ਨੂੰ ਵਰਤ ਲਕਸ਼ਮੀ ਕਿਹਾ ਜਾਂਦਾ ਹੈ।
ਵਰਤ ਰੱਖਣ ਦੇ ਨਾਲ ਸਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਅਤੇ ਸੁੱਖ ਮਿਲਦਾ ਹੈ। ਸ਼ੀਲਾ ਸਾਰੀਆਂ ਗੱਲਾਂ ਸੁਣ ਕੇ ਆਨੰਦਿਤ ਹੋ ਗਈ ਤੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਕੋਈ ਨਹੀਂ ਸੀ। ਉਹ ਪਰੇਸ਼ਾਨ ਹੋ ਗਈ ਕਿ ਮਾਈ ਕਿੱਥੇ ਗਈ। ਉਸ ਨੂੰ ਲੱਗਿਆ ਕਿ ਮਾਂ ਲਕਸ਼ਮੀ ਹੀ ਸੀ। ਦੂਜੇ ਦਿਨ ਸ਼ੁੱਕਰਵਾਰ ਸੀ। ਉਸਨੇ ਮਾਈ ਦੁਆਰਾ ਦੱਸੀ ਵਿਧੀ ਅਨੁਸਾਰ ਵਰਤ ਰੱਖਿਆ। ਆਖਰੀ ਵਰਤ ਪੂਰਨ ਹੋਇਆ ਤੇ ਪ੍ਰਸ਼ਾਦ ਸਭ ਤੋਂ ਪਹਿਲਾਂ ਪਤੀ ਨੂੰ ਦਿੱਤਾ। ਪ੍ਰਸ਼ਾਦ ਖਾ ਕੇ ਉਸਦੇ ਸੁਭਾਅ ਵਿੱਚ ਫਰਕ ਪੈ ਗਿਆ ਤੇ ਉਸਨੇ ਸ਼ੀਲਾ ਨੂੰ ਮਾਰਿਆ ਵੀ ਨਹੀਂ, ਸਤਾਇਆ ਵੀ ਨਹੀਂ ਤੇ ਸ਼ੀਲਾ ਬਹੁਤ ਖੁਸ਼ ਹੋਈ। ਉਸਨੇ ਇੱਕੀ ਸ਼ੁੱਕਰਵਾਰ ਤੱਕ ਵਰਤ ਰੱਖੇ। ਉਸਨੇ ਆਖਰੀ ਸ਼ੁੱਕਰਵਾਰ ਪੂਜਨ ਦੇ ਸਮੇਂ ਸੱਤ ਇਸਤਰੀਆਂ ਨੂੰ ਸੱਤ ਪੁਸਤਕਾਂ ਵੇਤਨ ਲਕਸ਼ਮੀ ਜੀ ਦੇ ਉਪਕਾਰ ਵਿੱਚੋਂ ਦਿੱਤੀਆਂ। ਫਿਰ ਮਨ ਹੀ ਮਨ ਪ੍ਰਾਰਥਨਾ ਕੀਤੀ ਕਿ ਮਾਂ ਨਾਲ ਮੈਂ ਤੁਹਾਡਾ ਵਰਤ ਵੇਤਨ ਦੀ ਮੰਨਤ ਮੰਗੀ ਸੀ, ਉਹ ਵਰਤ ਪੂਰਾ ਹੋਇਆ ਹੈ ਤੇ ਮੇਰੀ ਹਰ ਪਰੇਸ਼ਾਨੀ ਦੂਰ ਕਰੋ, ਸਭ ਦਾ ਕਲਿਆਣ ਕਰੋ। ਜਿਸ ਕੋਲ ਸੰਤਾਨ ਨਹੀਂ ਸੰਤਾਨ ਦਿਓ, ਵਰ ਦਿਓ। ਜੋ ਇਹ ਵਰਤ ਰੱਖੇ ਉਸ ਦੀ ਮਨੋਕਾਮਨਾ ਪੂਰੀ ਕਰਨਾ ਤੇ ਮਾਂ ਤੁਹਾਡੀ ਮਹਿਮਾ ਅਪਾਰ ਹੈ। ਵਰਤ ਰੱਖਣ ਨਾਲ ਸ਼ੀਲਾ ਦਾ ਪਤੀ ਸੁਧਰ ਗਿਆ ਤੇ ਸੁੱਖਾਂ ਦੀ ਪ੍ਰਾਪਤੀ ਕਰਨ ਲੱਗੇ ਤੇ ਸਖਤ ਮਿਹਨਤ ਕਰਨ ਲੱਗ ਪਿਆ। ਸਭ ਕੁਝ ਠੀਕ ਹੋ ਗਿਆ, ਪਹਿਲਾਂ ਵਾਂਗ ਹੀ ਸਹੀ ਹੋ ਗਿਆ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।